ਮੈਨੂੰ ਤੇਰੇ ਬਾਰੇ ਦੱਸਣ ਡਿਆ ਵੀ ਤੂੰ ਸਵੇਰੇ 9 ਵਜੇ ਘਰੋਂ ਨਿਕਲਦਾ ਕਿ ਨਹੀਂ ਨਿਕਲਦਾ ਤੂੰ? ਰਾਤ 10 ਵਜੇ ਘਰ ਆਉਣਾ ਕਿ ਨਹੀਂ?
ਯਾਰ ਮੈਂ 10 ਵਜੇ ਨਿਕਲ, ਕੀ ਮਤਲਬ ਯਾਰ?
ਵੀ ਘਰੋਂ ਨਿਕਲਣਾ ਤੇਰਾ ਮੁਸ਼ਕਿਲ ਕਰ ਦਾਂਗੇ। ਤੂੰ ਜਿਹੜਾ ਫੋਨ ਕੱਟੀ ਜਾਂਦਾ ਬਾਰ-ਬਾਰ, ਹੁਣ ਫੋਨ ਕੱਟ ਕੇ ਵਿਖਾ, ਤੈਨੂੰ ਮੈਂ ਦੱਸਦਾ ਦੋ ਚਾਰ ਦਿਨਾਂ 'ਚ।
ਯਾਰ ਭਾਜੀ ਤੁਸੀਂ ਮੈਨੂੰ ਸਮਝ ਨਹੀਂ
ਮੈਂ ਤੈਨੂੰ ਫੋਨ ਨਾਲ ਗੱਲ ਕਰਦਾ, ਤੂੰ ਫੋਨ ਕੱਟੀ ਜਾਂਦਾ ਅੱਗਿਓਂ।
ਮਸਲਾ ਤਾਂ ਦੱਸੋ ਭਾਜੀ ਕੀ ਹੋਇਆ ਕੋਈ?
ਤੇ ਉਹਲਾ ਗੱਲ ਆਪਣਾ ਫਿਲਮ ਫੁਲਮ ਜਿਹੜੀ ਤੂੰ ਬਣਾਈ ਆ 29 ਤਰੀਕ ਨੂੰ ਆਉਣੀ, ਜਿਹੜੀ Mukk Gyi Feem Dabbi Cho Yarro, ਤੇਰੀ ਫਿਲਮ ਆ ਨਾ?
ਹਾਂਜੀ ਹਾਂਜੀ ਹਾਂਜੀ
ਪਹਿਲਾਂ ਮੈਂ ਤੇਰੇ ਨਾਲ ਠੰਡੇ ਮਤੇ ਨਾਲ ਗੱਲ ਕਰਨ ਡਿਆ, ਤੂੰ ਠੰਡੇ ਸੁਭਾਅ ਨਾਲ ਮੇਰੀ ਗੱਲ ਨਹੀਂ ਸੁਣਦਿਆ।
ਹਾਂਜੀ ਹਾਂਜੀ ਭਾਜੀ। ਮੈਂ ਨਹੀਂ ਨਹੀਂ ਭਾਜੀ, ਮੈਂ ਤਾਂ ਤੁਹਾਨੂੰ ਇਹ ਪੁੱਛਣ ਡਿਆ ਵੀ ਤੁਸੀਂ ਦੱਸੋ ਸਹੀ, ਕੰਮ ਤੇ ਦੱਸੋ ਤੁਸੀਂ।
ਉਹ ਯਾਰ ਮੈਂ ਨਾਂ ਦੱਸਣਾ ਹੋਊਗਾ ਤੈਨੂੰ? ਚੰਗੀ ਭਲੀ ਮੈਂ ਤੇਰੇ ਨਾਲ ਠੰਡੇ ਸੁਭਾਅ ਨਾਲ ਗੱਲ ਕਰਨ ਡਿਆ ਵਾਂ।
ਕੋਈ ਗੱਲ ਨਹੀਂ ਤੁਸੀਂ। ਹਾਂਜੀ ਹਾਂਜੀ, ਨਹੀਂ ਦੱਸੋ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਵੀਰ 29 ਹੀਰੋ ਆ ਨਾ ਤੂੰ ਫਿਲਮ 'ਚ?
ਹਾਂਜੀ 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 ਵੀਰ ਜੀ।
ਜਿਹੜੀ 29 ਤਰੀਕ ਨੂੰ ਫਿਲਮ ਆਉਂਦੀ ਆ, ਇਹ
ਹਾਂਜੀ ਭਾਜੀ, ਹਾਂਜੀ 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 ਹੀਰੋ।
ਟਿਕਟਾਂ ਮਿਲ ਜਾਣਗੀਆਂ ਫਿਲਮਾਂ ਦੀਆਂ?
ਟਿਕਟਾਂ ਲੈਣ ਲਈ ਹਾਂਜੀ ਭਾਜੀ, ਟਿਕਟਾਂ ਤਾਂ ਸਾਰੇ ਸਿਨੇਮਿਆਂ 'ਚ ਮਿਲ ਹੀ ਜਾਣਗੀਆਂ, ਬੁੱਕ ਮਾਈ ਸ਼ੋਅ 'ਤੇ ਵੀ ਆ ਜਾਣੀਆਂ ਜੀ।
ਉਹ ਛੱਡ, ਟਿਕਟਾਂ ਲੈ ਲਾਂਗੇ ਯਾਰ, ਤੂੰ ਹਾਸੇ ਹੈਗੇ ਫਿਲਮ 'ਚ?
ਹਾਂਜੀ, ਹਾਸੇ ਹੁਸੇ ਹੈਗੇ ਭਾਜੀ, ਵਧੀਆ ਫਿਲਮ ਬਣਾਈ।
ਤੇ ਜੇ ਮੈਂ ਵਿਦ ਫੈਮਿਲੀ ਆਪਣੇ ਸਾਰੇ ਵੀਰ ਭਰਾ ਇਕੱਠੇ ਕਰਕੇ ਜਾਵਾਂ, ਹਾਸਾ ਆਊਗਾ?
ਹਾਂਜੀ ਭਾਜੀ ਬਿਲਕੁਲ ਆਊਗਾ ਹਾਸਾ ਤੇ ਹਾਸਾ ਹੀ ਆ, ਵਧੀਆ ਫਿਲਮ।
ਇਹ ਤੇ ਮੈਂ ਤੇਰੀ ਗਰੰਟੀ ਚੁੱਕਦਾ ਹੀ ਫਿਰ ਦੋ ਚਾਰ ਦਿਨਾਂ ਤੇ ਮੈਂ ਤੈਨੂੰ ਦੱਸ ਦੂੰਗਾ, ਤੈਨੂੰ ਮੈਂ ਪਤਾ ਮੈਂ ਬੰਦਾ ਬੜਾ ਖਰਾਬ ਹੀ।
ਨਹੀਂ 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 ਭਾਜੀ, ਕੋਈ ਨਹੀਂ, ਤੁਸੀਂ ਵੇਖ ਕੇ ਆਇਓ, ਤੁਸੀਂ ਜ਼ਿਆਦਾ ਗੱਲ ਹੋਊ ਤੁਹਾਨੂੰ ਗੂਗਲ ਪੇ ਕਰ ਦਿਆਂਗੇ ਪੈਸੇ ਵਾਪਸ ਆਪਾਂ।
ਹਾਸਾ ਆਹੋ, ਹਾਸਾ ਫੁੱਲ ਬੜਾ ਫੁੱਲ ਆਉਣਾ ਚਾਹੀਦਾ ਈ ਓ।
ਠੀਕ ਹੈ ਭਾਜੀ, ਠੀਕ ਹੈ ਭਾਜੀ।
ਚੰਗਾ ਵੀਰ ਮੇਰਾ, ਰਾਜੀ ਬਾਜੀ ਰਹਿ, ਭਰਾ ਨੂੰ ਆਪਣਾ ਤੇ ਰੱਜ ਕੇ ਇਹੋ ਜਿਹੀਆਂ ਫਿਲਮਾਂ ਬਣਾ।
ਧੰਨਵਾਦ ਜੀ।
ਜੇ ਤੈਨੂੰ ਕੋਈ ਰੋਕੂ ਫਿਰ ਮੈਨੂੰ ਦੱਸੀ, ਉਹਦਾ ਨੰਬਰ ਦਈ, ਮੈਂ ਗੱਲ ਕਰੂੰਗਾ ਨਾ।
ਠੀਕ ਠੀਕ ਹੈ ਭਾਜੀ, ਠੀਕ ਹੈ ਭਾਜੀ, ਠੀਕ ਹੈ।
ਚੰਗਾ।
ਧੰਨ।